ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬੰਗਾ ਦੇ ਨੇੜੇ ਪੈਂਦਾ ਪਿੰਡ ਭਰੋ ਮਜਾਰਾ ਦੀ ਜੂਹ ਤੇ ਗੁਰਦੁਆਰਾ ਫੱਤੂਆਣਾ ਬਿਰਧ ਆਸ਼ਰਮ। ਇੱਥੇ ਅਸੀਂ ਪਹੁੰਚੇ ਹਾਂ ਔਰ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਥੇ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵੱਲੋਂ ਤਪ ਕੀਤਾ ਗਿਆ ਔਰ ਉਹਨਾਂ ਦਾ ਤਪ ਸਥਾਨ ਵੀ ਇੱਥੇ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸੰਗਤਾਂ ਵੱਲੋਂ ਇੱਥੇ ਫਰੂਟ ਔਰ ਚਾਹ ਦਾ ਲੰਗਰ ਲਗਾਇਆ ਗਿਆ ਹੈ, ਕਿਉਂਕਿ Nagar kirtan ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇੱਥੇ ਪਹੁੰਚੇਗਾ ਔਰ ਸੰਗਤਾਂ ਉਡੀਕ ਕਰ ਰਹੀਆਂ ਨੇ। ਫੱਤੂਆਣਾ ਗੁਰਦੁਆਰਾ ਸਾਹਿਬ ਬਿਰਧ ਆਸ਼ਰਮ ਤੁਸੀਂ ਦਰਸ਼ਨ ਕਰ ਸਕਦੇ ਹੋ ਔਰ ਸਾਹਮਣੇ ਇੱਧਰ ਜਿੱਥੇ ਰਾਜਾ ਸਾਹਿਬ ਜੀ ਵੱਲੋਂ ਤਪ ਕੀਤਾ ਗਿਆ, ਤਪ ਸਥਾਨ। ਆਓ ਤੁਹਾਨੂੰ ਤਪ ਸਥਾਨ ਦੇ ਅੰਦਰੋਂ ਵੀ ਦਰਸ਼ਨ ਕਰਵਾਉਂਦੇ ਹਾਂ। ਇੱਥੇ ਬੜੀ ਸ਼ਰਧਾ ਦੇ ਨਾਲ ਲੋਕ ਆਉਂਦੇ ਨੇ ਔਰ ਜੋ ਵੀ ਕਹਿੰਦੇ ਇੱਥੇ ਸ਼ਰਧਾ ਦੇ ਨਾਲ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਹੈ, ਉਹ ਜ਼ਰੂਰ ਪੂਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਤਪ ਸਥਾਨ ਰਾਜਾ ਸਾਹਿਬ ਜੀ ਵੱਲੋਂ ਜਿੱਥੇ ਤਪ ਕੀਤਾ ਗਿਆ। ਇਹ ਰਾਜਾ ਸਾਹਿਬ ਜੀ ਦੇ ਗੁਰੂ ਨੇ, ਗੁਰੂ ਸਾਹਿਬਦਾਸ ਜੀ। ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਇਸ ਜਗ੍ਹਾ ਤੇ ਤਪ ਕੀਤਾ। ਦਰਸ਼ਨ ਤੁਸੀਂ ਕਰ ਸਕਦੇ ਹੋ, ਅੰਦਰੋਂ ਵੀ ਦਰਸ਼ਨ ਕਰੋ। ਔਰ ਇਸ ਅਸਥਾਨ ਬਾਰੇ ਅਸੀਂ ਇੱਥੋਂ ਦੇ ਮੁੱਖ ਪ੍ਰਬੰਧਕ ਭਾਈ ਸਾਹਿਬ ਬਲਵੰਤ ਸਿੰਘ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਰਾਜਾ ਦੀ ਬਲੀ ਕਰੋ ਜੀ ਭਲੀ।
ਤੋ ਬਾਬਾ ਜੀ, ਇਹ ਤਪ ਸਥਾਨ ਰਾਜਾ ਸਾਹਿਬ ਜੀ ਬਾਰੇ ਥੋੜਾ ਸ਼ਾਰਟ ਦੇ ਵਿੱਚ ਦੱਸਿਓ, ਇਹ ਸਥਾਨ ਤੇ ਕਿਸ ਤਰ੍ਹਾਂ ਤਪ ਕਰਦੇ
ਇਹ ਜਿਹੜਾ ਸਥਾਨ ਹੈ, ਇਹ ਪਿੰਡ ਭਰੋ ਮਜਾਰੇ ਦੀ ਜੂਹ ਦੇ ਵਿੱਚ ਪੈਂਦਾ, ਨੇੜੇ ਬੰਗਾ ਇਸ ਸਥਾਨ ਤੇ ਮਹਾਰਾਜ ਜੀ ਦੇ ਉਹਨਾਂ ਦੇ ਸਮੇਂ ਦੇ ਜੋ ਉਸ ਵੇਲੇ ਸੀਗਾ, ਉਹਨਾਂ ਨੇ ਇੱਥੇ ਤਪ ਕੀਤਾ।
ਜੀ।
ਉਹਨਾਂ ਦਾ ਸਥਾਨ ਅੰਦਰ ਬਣਿਆ ਤਪ ਸਥਾਨ ਤੇ ਉਹਨਾਂ ਦੀ ਖੂਹੀ ਜਲ ਪੀਣ ਉਸ ਫਿਰ ਇੱਥੇ ਪੌ ਬਹਿੰਦਾ ਸੀ, ਪਾਣੀ ਮਿਲਦਾ ਸੀ ਹਰੇਕ ਬੰਦੇ ਨੂੰ। ਤੇ ਨਾਲ ਇਸ ਸਥਾਨ ਦੇ ਵਿੱਚ ਉਹਨਾਂ ਨੇ ਵਰ ਦਿੱਤੇ ਆ ਤੇ ਜਿਹੜਾ ਵੀ ਇੱਥੇ ਆਊਗਾ ਉਹਦੀਆਂ ਮਨ ਦੀਆਂ ਮਨੋਕਾਮਨਾ ਪੂਰਨ ਹੋਊਗੀਆਂ। ਉਹਨਾਂ ਦੇ ਬਚਨਾਂ ਤੇ ਸੰਗਤਾਂ ਫੁੱਲ ਚੜਾਉਂਦੀਆਂ ਹੋਈਆਂ। ਇੱਥੇ ਬਿਰਧ ਆਸ਼ਰਮ ਬਣਿਆ ਹੋਇਆ। ਇੱਥੇ ਇਸ ਵੇਲੇ 70 ਕੁ ਦੇ ਤਕਰੀਬਨ ਵਿੱਚ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਰਹਿ ਰਹੀਆਂ। ਇਸ ਸਥਾਨ ਦੇ ਉੱਪਰ ਜੋ ਵੀ ਕਿਸੇ ਨੂੰ ਲੋੜਵੰਦ ਹੋਵੇ ਇੱਥੇ ਆ ਕੇ ਰਹਿ ਸਕਦਾ। ਇੱਥੇ ਰਾਜਾ ਸਾਹਿਬ ਜੀ ਦੇ ਬਚਨ ਕੀਤੇ ਨੇ, ਉਹਨਾਂ ਨੇ ਇੱਥੇ ਬਹੁਤ ਬਖਸ਼ਿਸ਼ਾਂ ਦਿੱਤੀਆਂ ਨੇ। ਇਹ ਉਹਨਾਂ ਦੀ ਕਿਰਪਾ ਦੁਆਰਾ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਗੁਣਾਚੌਰ ਸਰੋਵਰ ਸਾਹਿਬ ਤੋਂ Nagar kirtan ਵਿਸ਼ਾਲ ਇੱਥੇ ਪਹੁੰਚ ਰਿਹਾ। ਸੰਗਤਾਂ ਦੇ ਧੰਨਵਾਦ ਵਾਸਤੇ ਇੱਥੇ ਚਾਹ ਦੇ ਲੰਗਰ ਤੇ ਫਰੂਟ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਬਾਕੀ ਸੰਗਤਾਂ ਨੂੰ ਅਸੀਂ ਇਹਦੇ ਵਿੱਚ ਇੱਕ ਸੂਚਨਾ ਤੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਕਿਤੇ ਵੀ ਕੋਈ ਬਜ਼ੁਰਗ ਹੋਵੇ, ਮਾਤਾ ਹੋਵੇ, ਕੋਈ ਯਤੀਮ ਬੱਚਾ ਹੋਵੇ, ਇੱਥੇ 24 ਘੰਟੇ ਦਰਵਾਜ਼ੇ ਖੁੱਲ੍ਹੇ ਹਨ, ਇੱਥੇ ਆ ਸਕਦੇ ਨੇ। ਇੱਥੇ ਉਹਨਾਂ ਦੀ ਸਾਰੀ ਮੁਫਤ ਇੱਥੇ ਸੇਵਾ ਕੀਤੀ ਜਾਂਦੀ, ਕੋਈ ਕਿਸ ਤੋਂ ਪੈਸਾ ਨਹੀਂ ਲਿਆ ਜਾਂਦਾ। ਤੇ ਇੱਥੇ ਹਸਪੀਟਲ ਵੀ ਹੈ, ਇੱਥੇ ਦਵਾਈਆਂ ਮਿਲਦੀਆਂ ਹਨ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇੱਥੇ ਆਓ, ਆ ਕੇ ਆਪਣੇ ਨਮਸਤਕ ਹੋਵੋ ਤੇ ਇਸ ਸਥਾਨ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਾ ਜੀ ਬਲੀ ਕਰੋ ਜੀ ਭਲੀ।
ਇੱਧਰ ਲੰਗਰ ਹਾਲ ਬਣਿਆ ਹੋਇਆ ਹੈ, ਲੰਗਰ ਬਣ ਰਿਹਾ ਹੈ ਤੇ ਨਾਲ ਹੀ ਇੱਧਰ ਰੋਟੀਆਂ ਬਣਾਉਣ ਵਾਲੀ ਮਸ਼ੀਨ ਵੀ ਬਹੁਤ ਵੱਡੀ ਲਗਾਈ ਗਈ ਹੈ ਤਾਂ ਕਿ 24 ਘੰਟੇ ਇੱਥੇ ਲੰਗਰ ਚੱਲਦਾ ਰਹਿੰਦਾ ਹੈ। Nagar kirtan ਵੀ ਪਹੁੰਚ ਚੁੱਕਿਆ ਹੈ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ। 16 ਪਿੰਡਾਂ ਦੇ ਵਿੱਚੋਂ Nagar kirtan ਇਹ ਅੱਜ ਕੱਢਿਆ ਜਾ ਰਿਹਾ ਹੈ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਤੋਂ ਸੰਗਤਾਂ ਵੱਲੋਂ ਪੂਰੇ ਉਤਸ਼ਾਹ ਦੇ ਨਾਲ ਇਸ Nagar kirtan ਦੇ ਵਿੱਚ ਹਿੱਸਾ ਲਿਆ ਗਿਆ ਹੈ। ਬਹੁਤ ਲੰਮਾ ਕਾਫਲਾ, ਟਰੈਕਟਰ ਸ਼ਰਧਾ ਦੇ ਨਾਲ ਸਜਾਇਆ ਗਿਆ ਹੈ, ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਜੈ ਰਾਜੇ ਦੀ। ਤੋਂ ਇੱਧਰ ਭੱਜ ਭੱਜ ਕੇ ਲੰਗਰ ਦੀ ਸੇਵਾ, ਛੋਟੇ ਛੋਟੇ ਬੱਚਿਆਂ ਵੱਲੋਂ ਫਰੂਟਸ, ਚਾਹ ਦੀ ਸੇਵਾ, ਸਵਾਗਤ ਵਾਸਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਦੇ ਨਾਲ ਖੜ੍ਹੀਆਂ ਨੇ। ਬਹੁਤ ਹੀ ਸੁੰਦਰ ਦ੍ਰਿਸ਼ Nagar kirtan ਦਾ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਟਰੈਕਟਰ ਸ਼ਿੰਗਾਰਿਆ ਗਿਆ ਹੈ।
ਹੈਂ?
ਸਤਿ ਸ੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।